ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਹੈ ਕਿ ਦੇਸ਼ ਸੈਮੀਕੰਡਕਟਰ ਖੇਤਰ ਵਿੱਚ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ ਤੇ ਆਪਣੇ ਡਿਜੀਟਲ ਭਵਿੱਖ ਨੂੰ ਸੁਸ਼ਕਤ ਬਣਾਉਣ ਅਤੇ ਆਲਮੀ ਨਵਾਂਚਾਰ ਨੂੰ ਹੱਲਾਸ਼ੀਰੀ ਦੇਣ ਲਈ ਇੱਕ ਮਜ਼ਬੂਤ ਇਕੋਸਿਸਟਮ ਤਿਆਰ ਕਰ ਰਿਹਾ ਹੈ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਪ੍ਰਧਾਨ ਮੰਤਰੀ ਨੇ ਕੇਂਦਰੀ ਕੈਬਨਿਟ ਦੇ ਫੈਸਲਿਆਂ ਤੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਪੰਜਾਬ ਆਂਧਰਾ ਪ੍ਰਦੇਸ਼ ਅਤੇ ਉੜੀਸਾ ਵਿੱਚ ਸੈਮੀਕੰਡਕਟਰ ਯੂਨਿਟਾਂ ਨੂੰ ਮਨਜ਼ੂਰੀ ਦੇਣ ਨਾਲ ਨਿਰਮਾਣ ਸਮਰੱਥਾ ਹੋਵੇਗੀ ਉੱਚ ਹੁਨਰ ਵਾਲੀਆਂ ਨੌਕਰੀਆਂ ਪੈਦਾ ਹੋਣਗੀਆਂ ਅਤੇ ਭਾਰਤ ਆਲਮੀ ਸਪਲਾਈ ਲੜੀ ਵਿੱਚ ਇੱਕ ਪ੍ਰਮੁੱਖ ਬਰਾਮਦਕਾਰ ਵਜੋਂ ਉੱਭਰੇਗਾ ਜੇ ਕਿਯੋਗ ਹੈ ਕਿ ਕੇਂਦਰੀ ਕੈਬਨਟ ਨੇ ਬੀਤੇ ਦਿਨ ਪੰਜਾਬ ਉੜੀਸ਼ਾ ਤੇ ਅੰਧ ਪ੍ਰਦੇਸ਼ ਵਿੱਚ 4594 ਕਰੋੜ ਰੁਪਏ ਦੀ ਅਨੁਮਾਨਿਤ ਲਾਗਤ ਨਾਲ ਚਾਰ ਨਵੀਆਂ ਸੈਮੀਕੰਡਕਟਰ ਨਿਰਮਾਣ ਯੂਨਟਾਂ ਨੂੰ ਮਨਜ਼ੂਰੀ ਦਿੱਤੀ ਸੀ। ਉਨ੍ਹਾਂ ਕਿਹਾ ਕਿ ਭਾਰਤ ਵੱਲੋਂ 2 ਤੋਂ 4 ਸਤੰਬਰ ਤੱਕ ਸਾਮੀਕੋਨ ਇੰਡੀਆ 2025 ਦੀ ਮੇਜ਼ਬਾਨੀ ਕੀਤੀ ਜਾਵੇਗੀ ਜਿਸ ਵਿੱਚ ਸਿੰਗਾਪੁਰ ਮਲੇਸ਼ੀਆ ਜਾਪਾਨ ਅਤੇ ਕੋਰੀਆ ਭਾਈਵਾਲ ਦੇਸ਼ ਹੋਣਗੇ। ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਮੰਤਰੀ ਮੰਡਲ ਦੇ ਫੈਸਲਿਆਂ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਇਸ ਦੌਰਾਨ ਸਰਕਾਰ ਨੇ ਉੱਤਰ ਪ੍ਰਦੇਸ਼ ਵਿੱਚ ਲਖਨਊ ਮੈਟਰੋ ਪ੍ਰੋਜੈਕਟ ਦੇ ਪਹਿਲੇ ਫੇਜ਼ ਨੂੰ ਅਰੁਣਾਚਲ ਪ੍ਰਦੇਸ਼ ਵਿੱਚ ਸ਼ਿਓਮੀ ਜ਼ਿਲ੍ਹੇ ਵਿੱਚ 6 ਸਾਲਾਂ ਅੰਦਰ ਬਣਨ ਵਾਲੇ 700 ਮੈਗਾਵਾਟ ਸਮਰੱਥਾ ਦੇ ਟੈਟੋ 2 ਪਣ ਬਿਜਲੀ ਪ੍ਰੋਜੈਕਟ ਨੂੰ ਵੀ ਮਨਜ਼ੂਰੀ ਦਿੱਤੀ ਹੈ ਆਪ ਸਭ ਜਾਣਦੇ ਹੈ ਕਿ ਸੈਮੀ ਕੰਡਕਟਰ ਇੱਕ ਫਾਊਂਡੇਸ਼ਨਲ ਇੰਡਸਟਰੀ ਹੈ ਇੱਕ ਸਟ੍ਰੈਟੈਜਿਕ ਇੰਡਸਟਰੀ ਹੈ ਇਹ ਇੱਕ ਐਸੀ ਇੰਡਸਟਰੀ ਹੈ ਜਿਸke ਬਿਨਾ ਕੋਈ ਦੇਸ਼ ਆਪਣੇ ਮੈਨੂਫੈਕਚਰਿੰਗ ਸੈਕਟਰ ਕੋ ਯਾ ਆਪਣੇ ਆਪ ਕੋ ਇੱਕ विकसित देश की गिनती में नहीं कर सकता ऐसी बड़ी इंडस्ट्री है आज चार सेमीकंडक्टर प्रोजेक्ट्स अप्रूव हुए हैं दो ओडिशा में एक पंजाब में और एक आंध्रा में आप जानते हैं कि 2022 में जब सेमीकंडक्टर मिशन लॉन्च हुआ माननीय प्रधानमंत्री जी का दूरदर्शी नेतृत्व है जिसके तहत उन्होंने एक स्ट्रैटेजी के तहत काम चालू किया और ट इको सिस्टम पर ध्यान देने का प्रधानमंत्री जी का हमेशा मार्गदर्शन रहा और साथ ही साथ जो इलेक्ट्रॉनिक्स मैन्युफैक्चरिंग अपनी बहुत अच्छी आगे बढ़ी है उससे भी सेमीकंडक्टर की डिमांड लगातार बढ़ती जा रही है तो अब कंप्लीट इकोसिस्टम डिजाइन वेफर वेफर फैब्रिकेशन पैकेजिंग मैन्युफैक्चरिंग ऑफ कंपोनेंटिंग फाइनल प्रोडक्शन हर चीज electronics ke har sector pe aur dimension pe kaam chal raha hai